ਨੋਟਬੰਦੀ ਦੇ ਫੈਸਲੇ ਤੋਂ ਬਾਅਦ ਕਾਲਾ ਧਨ ਰੱਖਣ ਵਾਲਿਆਂ ਨੂੰ ਆਪਣੀ ਅਣਐਲਾਨੀ ਆਮਦਨ ਬਾਰੇ ਜਾਣਕਾਰੀ ਦੇਣ ਦਾ ਇੱਕ ਹੋਰ ਮੌਕਾ ਸਰਕਾਰ ਦੇਣ ਜਾ ਰਹੀ ਹੈ। ਇਸ ਤਹਿਤ ਜੇਕਰ ਕੋਈ ਤੀਹ ਦਸੰਬਰ ਤੱਕ ਬੈਂਕ 'ਚ ਜਮ੍ਹਾਂ ਕਰਾਈ ਆਪਣੀ ਅਣਐਲਾਨੀ ਆਮਦਨ ਦੀ ਜਾਣਕਾਰੀ ਖੁਦ ਸਰਕਾਰ ਨੂੰ ਦਿੰਦਾ ਹੈ, ਤਾਂ ਪੰਜਾਹ ਫੀਸਦੀ ਟੈਕਸ ਦੇਣਾ ਪਵੇਗਾ ਤੇ ਜੇਕਰ ਇਨਕਮ ਟੈਕਸ ਵਿਭਾਗ ਨੂੰ ਇਸ ਬਾਰੇ ਖੁਦ ਜਾਣਕਾਰੀ ਮਿਲਦੀ ਹੈ ਤਾਂ ਨੱਬੇ ਫੀਸਦੀ ਟੈਕਸ। ਸੰਸਦ ਦੇ ਇਸੇ ਸੈਸ਼ਨ ਵਿੱਚ ਸਰਕਾਰ ਅਜਿਹਾ ਕਾਨੂੰਨ ਲਿਆਉਣ ਦੀ ਤਿਆਰੀ ਵਿੱਚ ਹੈ। ਸੂਤਰਾਂ ਮੁਤਾਬਕ ਵੀਰਵਾਰ ਸ਼ਾਮ ਨੂੰ ਹੋਈ ਕੇਂਦਰੀ ਕੈਬਨਿਟ ਦੀ ਬੈਠਕ ਵਿੱਚ ਇਸ ਮਤੇ ਨੂੰ ਮਨਜ਼ੂਰੀ ਦਿੱਤੀ ਗਈ ਹੈ। ਰਾਸ਼ਟਰਪਤੀ ਦੀ ਮਨਜ਼ੂਰੀ ਤੋਂ ਬਾਅਦ ਮਨੀ ਬਿੱਲ ਵਜੋਂ ਲੋਕ ਸਭਾ 'ਚ ਪੇਸ਼ ਕੀਤਾ ਜਾ ਸਕੇਗਾ। ਲੋਕ ਸਭਾ ਵਿੱਚ ਪਾਸ ਹੋਣ ਤੋਂ ਬਾਅਦ ਬਿੱਲ ਰਾਜ ਸਭਾ ਵਿੱਚ ਭੇਜਿਆ ਜਾਵੇਗਾ। ਮਨੀ ਬਿੱਲ ਦੇ ਨਿਯਮ ਮੁਤਾਬਕ ਜੇਕਰ ਚੌਦਾਂ ਦਿਨਾਂ ਅੰਦਰ ਰਾਜ ਸਭਾ ਬਿੱਲ ਵਾਪਸ ਨਹੀਂ ਭੇਜਦੀ ਤਾਂ ਇਸ ਨੂੰ ਪਾਸ ਮੰਨਿਆ ਜਾਏਗਾ। ਜ਼ਰਾ ਦੇਖੋ ਕਿ ਆਖਰ ਇਸ ਵਿੱਚ ਕੀ ਮੱਦਾਂ ਹੋਣਗੀਆਂ। ਖਾਤੇ ਵਿੱਚ ਜਮ੍ਹਾਂ ਅਣਐਲਾਨੀ ਆਮਦਨ ਬਾਰੇ ਤੁਸੀਂ ਖੁਦ ਇਨਕਮ ਟੈਕਸ ਵਿਭਾਗ ਨੂੰ ਜਾਣਕਾਰੀ ਦੇ ਸਕਦੇ ਹੋ। ਅਜਿਹੇ 'ਚ ਤੁਹਾਨੂੰ ਪੰਜਾਹ ਫੀਸਦੀ ਟੈਕਸ ਲੱਗੇਗਾ ਅਤੇ ਬਾਕੀ ਅੱਧੀ ਰਕਮ ਦਾ ਪੱਚੀ ਫੀਸਦੀ ਚਾਰ ਸਾਲ ਤੱਕ ਬੈਂਕ ਕੋਲ ਲੌਕ ਰਹੇਗਾ। ਯਾਨੀ ਕਿ ਜੇਕਰ ਇੱਕ ਕਰੋੜ ਰੁਪਏ ਹਨ ਤਾਂ ਪੰਜਾਹ ਲੱਖ ਸਰਕਾਰ ਨੂੰ ਟੈਕਸ ਜਾਏਗਾ। ਬਾਕੀ ਬਚੇ ਪੰਜਾਹ ਲੱਖ ਵਿੱਚੋਂ ਪੱਚੀ ਲੱਖ ਰੁਪਏ ਬੈਂਕ ਕੋਲ ਚਾਰ ਸਾਲ ਲਈ ਜਮ੍ਹਾਂ ਕਰਨੇ ਪੈਣਗੇ। ਬੈਂਕ ਕੋਲ ਪਏ ਇਸ ਪੱਚੀ ਲੱਖ ਤੇ ਵਿਆਜ ਨਹੀਂ ਮਿਲੇਗਾ। ਤੁਸੀਂ ਪੱਚੀ ਲੱਖ ਰੁਪਏ ਇਸਤੇਮਾਲ ਕਰ ਸਕਦੇ ਹੋ। ਜੇਕਰ ਇਨਕਮ ਟੈਕਸ ਵਿਭਾਗ ਨੂੰ ਤੁਹਾਡੀ ਅਣਐਲਾਨੇ ਧਨ ਬਾਰੇ ਜਾਣਕਾਰੀ ਮਿਲਦੀ ਹੈ ਤਾਂ ਸੱਠ ਫੀਸਦੀ ਟੈਕਸ ਅਤੇ ਤੀਹ ਫੀਸਦੀ ਜੁਰਮਾਨਾ ਵੱਖਰਾ ਲੱਗੇਗਾ। ਯਾਨੀ ਕਿ ਜੇਕਰ ਇੱਕ ਕਰੋੜ ਰੁਪਏ ਹਨ ਤਾਂ ਸਿਰਫ ਦਸ ਲੱਖ ਹੀ ਤੁਹਾਡੇ ਕੋਲ ਬਚਣਗੇ। ਇਸ ਤੋਂ ਇਲਾਵਾ ਜੇਲ੍ਹ ਵੀ ਹੋ ਸਕਦੀ ਹੈ। ਪਹਿਲਾਂ ਖਬਰਾਂ ਸਨ ਕਿ ਕਾਲੇ ਧਨ ਤੇ ਦੋ ਸੌ ਫੀਸਦੀ ਪੈਨਲਟੀ ਲੱਗੇਗੀ, ਪਰ ਇਨਕਮ ਟੈਕਸ ਕਾਨੂੰਨ ਵਿੱਚ ਅਜਿਹੀ ਕੋਈ ਮੱਦ ਨਹੀਂ ਹੈ। ਨੋਟਬੰਦੀ ਤੋਂ ਪਹਿਲਾਂ ਵੀ ਇਨਕਮ ਟੈਕਸ ਵਿਭਾਗ ਨੇ ਅਣਐਲਾਨੀ ਆਮਦਨ ਬਾਰੇ ਜਾਣਕਾਰੀ ਦੇਣ ਦਾ ਇੱਕ ਮੌਕਾ ਦਿੱਤਾ ਸੀ।